ਆਓ ਆਪਾਂ ਪਵਿੱਤਰ ਬਾਈਬਲ ਦੇ ਵਿੱਚੋਂ ਪਵਿੱਤਰ ਆਤਮਾ ਦੇ ਪਾਉਣ ਦੇ ਲਈ ਇਹਨਾਂ ਵਚਨਾਂ ਦੇ ਨਾਲ ਜੁੜੀਏ। ਯੋਹੰਨਾ ਚੌਦਾਂ ਅਧਿਆਏ ਉਸ ਦਾ ਪੰਦਰਾਂ ਵਚਨ ਦੱਸਦਾ ਹੈ, ਜੇ ਤੁਸੀਂ ਮੈਨੂੰ ਪਿਆਰ ਕਰਦੇ ਹੋ ਮੇਰੇ ਹੁਕਮਾਂ ਦੀ ਪਾਲਣਾ ਕਰੋਗੇ। ਯੋਹੰਨਾ ਚੌਦਾਂ ਅਧਿਆਏ ਉਸ ਦਾ ਸੋਲਾਂ ਵਚਨ ਦੱਸਦਾ ਹੈ, ਤੇ ਮੈਂ ਆਪਣੇ ਪਿਤਾ ਤੋਂ ਮੰਗਾਂਗਾ ਤੇ ਉਹ ਤੁਹਾਨੂੰ ਦੂਜਾ ਸਹਾਇਕ ਬਖਸ਼ੇਗਾ, ਉਹ ਸਦਾ ਤੁਹਾਡੇ ਸੰਗ ਰਹੇ। ਆਮੀਨ। ਯੋਹੰਨਾ ਚੌਦਾਂ ਅਧਿਆਏ ਉਸ ਦਾ ਸਤਾਰਾਂ ਵਚਨ ਦੱਸਦਾ ਹੈ, ਅਰਥਾਤ ਸੱਚਾਈ ਦਾ ਆਤਮਾ ਜਿਸ ਨੂੰ ਜਗਤ ਨਹੀਂ ਪਾ ਸਕਦਾ, ਉਹ ਜੋ ਉਸ ਨੂੰ ਵੇਖਦਾ ਨਹੀਂ ਨਾ ਉਸ ਨੂੰ ਜਾਣਦਾ ਹੈ। ਤੁਸੀਂ ਉਸ ਨੂੰ ਜਾਣਦੇ ਹੋ ਕਿਉਂਕਿ ਉਹ ਤੁਹਾਡੇ ਸੰਗ ਰਹਿੰਦਾ ਹੈ ਤੇ ਤੁਹਾਡੇ ਵਿੱਚ ਹੋਵੇਗਾ। ਆਮੀਨ। ਯੋਹੰਨਾ ਚੌਦਾਂ ਅਧਿਆਏ ਉਸ ਦਾ ਛੱਬੀ ਵਚਨ ਦੱਸਦਾ ਹੈ, ਉਹ ਸਹਾਇਕ ਅਰਥਾਤ ਪਵਿੱਤਰ ਆਤਮਾ ਜਿਸ ਨੂੰ ਪਿਤਾ ਮੇਰੇ ਨਾਮ ਉੱਤੇ ਘੱਲੇਗਾ, ਉਹ ਤੁਹਾਨੂੰ ਸਭੇ ਕੁਝ ਸਿਖਲਾਵੇਗਾ ਤੇ ਸਭੇ ਕੁਝ ਜੋ ਮੈਂ ਤੁਹਾਨੂੰ ਆਖਿਆ ਹੈ ਤੁਹਾਨੂੰ ਚੇਤੇ ਕਰਵਾ ਦੇਗਾ। ਆਮੀਨ। ਯੋਹੰਨਾ ਪੰਦਰਾਂ ਅਧਿਆਏ ਉਸ ਦਾ ਸੱਤ ਵਚਨ ਦੱਸਦਾ ਹੈ, ਜੇ ਤੁਸੀਂ ਮੇਰੇ ਵਿੱਚ ਰਹੋ ਤੇ ਮੇਰੀਆਂ ਗੱਲਾਂ ਤੁਹਾਡੇ ਵਿੱਚ ਰਹਿਣ, ਤਾਂ ਜੋ ਚਾਹੋ ਮੰਗੋ ਅਤੇ ਉਹ ਤੁਹਾਡੇ ਲਈ ਹੋ ਜਾਵੇਗਾ। ਆਮੀਨ। ਆਓ ਆਪਾਂ ਇਹਨਾਂ ਵਚਨਾਂ ਦੇ ਰਾਹੀਂ ਪ੍ਰਾਰਥਨਾ ਕਰੀਏ ਉਹਨਾਂ ਪਰਿਵਾਰਾਂ ਦੇ ਲਈ, ਉਹਨਾਂ ਭੈਣਾਂ ਦੇ ਲਈ, ਵੀਰਾਂ ਦੇ ਲਈ, ਹਰ ਇੱਕ ਭੈਣ ਭਰਾ ਦੇ ਉੱਤੇ ਪਰਮੇਸ਼ਰ ਇਹਨਾਂ ਵਚਨਾਂ ਦੇ ਰਾਹੀਂ ਪਵਿੱਤਰ ਆਤਮਾ ਦੇ ਨਾਲ ਭਰ ਜਾਣ। ਤੇਰਾ ਸਵਰਗੀ ਹੱਥ ਇਹਨਾਂ ਪਰਿਵਾਰਾਂ ਤੇ ਬਣਿਆ ਰਵੇ ਪਰਮੇਸ਼ਰ। ਇਹਨਾਂ ਵਚਨਾਂ ਦੇ ਰਾਹੀਂ ਇਹਨਾਂ ਨੂੰ ਪਵਿੱਤਰ ਆਤਮਾ ਹੇ ਪਰਮੇਸ਼ਰ, ਇਹਨਾਂ ਦੇ ਹਿਰਦਿਆਂ ਨੂੰ ਸ਼ੁੱਧ ਕਰ, ਇਹਨਾਂ ਦੇ ਜੀਵਨਾਂ ਨੂੰ ਇੱਕ ਨਵਾਂ ਜੀਵਨ ਦੇ ਪਰਮੇਸ਼ਰ। ਇਹਨਾਂ ਵਚਨਾਂ ਦੇ ਰਾਹੀਂ ਜੋ ਤੇਰੇ ਵਚਨਾਂ ਦੇ ਨਜ਼ਦੀਕ ਹਨ, ਤੈਨੂੰ ਪਿਆਰ ਕਰਦੇ ਹਨ ਪਰਮੇਸ਼ਰ, ਤੇਰੇ ਵਚਨਾਂ ਦਾ ਭੈ ਮੰਨਣ ਵਾਲੇ ਹਨ ਪਰਮੇਸ਼ਰ। ਇਹਨਾਂ ਵਚਨਾਂ ਦੇ ਰਾਹੀਂ ਪਰਮੇਸ਼ਰ ਇਹਨਾਂ ਹਰ ਇੱਕ ਭੈਣ ਭਰਾਵਾਂ ਦੇ ਉੱਤੇ ਤੇਰਾ ਸਵਰਗੀ ਹੱਥ ਬਣਿਆ ਰਵੇ। ਇਹਨਾਂ ਭੈਣ ਭਰਾਵਾਂ ਨੂੰ ਪਰਮੇਸ਼ਰ ਆਪਣੀ ਆਤਮਾ ਦੇ ਨਾਲ ਭਰ ਦੇ। ਹਰ ਇੱਕ ਭੈਣ ਭਰਾ ਦੇ ਘਰ ਦੇ ਉੱਤੇ ਤੇਰਾ ਅਸ਼ੀਸ਼ ਤੇ ਤੇਰਾ ਸਵਰਗੀ ਹੱਥ ਰਵੇ ਪਰਮੇਸ਼ਰ। ਉਹ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ।